ਪਿਛਲੇ ਦਿਨੀ ਤੁਸੀਂ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਵਿਵਾਦਿਤ ਬਿਆਨ, ਜਿਹੜਾ ਕਿ ਉਹਨਾਂ ਨੇ ਮਜ਼ਹਬੀ ਸਿੱਖ ਭਾਈਚਾਰੇ ਨੂੰ ਲੈ ਕੇ ਦਿੱਤਾ ਸੀ, ਉਹ ਸਾਰਿਆਂ ਨੇ ਸੁਣਿਆ ਆ।
ਸਿੰਘ ਹੁੰਦਾ ਸੀ ਮਜਬੀ ਸਿੰਘ, ਕਾਲਾ ਰੰਗ ਹੁੰਦਾ ਸੀ ਜਮਾ ਕਾਲਾ, ਪੱਠੇ ਪਾਉਂਦਾ ਸੀ ਪੱਠੇ। ਕਾਂਗਰਸ ਨੇ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ।
ਜਦੋਂ ਮੈਂ ਰਾਜੇ ਵੜਿੰਗ ਦੀ ਉਹ ਵੀਡੀਓ ਦੇਖੀ ਤਾਂ ਮੈਨੂੰ ਲੱਗਾ ਕਾਂਗਰਸ ਨੇ ਪਤਾ ਨਹੀਂ ਕਿੰਨਾ ਕੁ ਮਾਨ ਸਨਮਾਨ ਦੇ ਦਿੱਤਾ, ਪਤਾ ਨਹੀਂ ਕਿਤੇ ਸ਼ਾਇਦ ਬੰਦਾ ਅਨਪੜ੍ਹ ਹੀ ਸੀਗਾ ਜਿਹਨੂੰ ਕਾਂਗਰਸ ਨੇ ਇੰਨਾ ਮਾਨ ਸਨਮਾਨ ਦੇ ਦਿੱਤਾ, ਜਿਹਦੇ ਕਰਕੇ ਜਿਹੜਾ ਰਾਜਾ ਵੜਿੰਗ ਆ ਉਹ ਆਪਣੇ ਆਪ ਤੋਂ ਬਾਹਰ ਹੋ ਕੇ ਬੋਲਣਾ ਸ਼ੁਰੂ ਕਰ ਦਿੱਤਾ। ਪਰ ਜਦੋਂ ਮੈਂ ਦੇਖਿਆ, ਜਦੋਂ ਮੈਂ ਗੂਗਲ ਤੇ ਸਰਚ ਕੀਤਾ ਕਿ ਜਿਹੜੇ ਬੂਟਾ ਸਿੰਘ ਜੀ ਸੀ ਜਿਨ੍ਹਾਂ ਦੇ ਖਿਲਾਫ ਉਹ ਬੋਲ ਰਿਹਾ ਸੀ, ਉਹਨਾਂ ਦੀ ਜਦੋਂ ਮੈਂ ਕੁਆਲੀਫਿਕੇਸ਼ਨ ਚੈੱਕ ਕੀਤੀ ਤਾਂ B A honours, M A, P H D, ਔਰ ਉਹ ਦੇਸ਼ ਦੇ ਗ੍ਰਹਿ ਮੰਤਰੀ ਵੀ ਰਹੇ ਆ ਔਰ ਰਾਜਪਾਲ ਵੀ ਰਹੇ ਆ ਔਰ ਮੈਂਬਰ ਆਫ ਪਾਰਲੀਮੈਂਟ ਵੀ ਬਹੁਤ ਵਾਰੀ ਰਹੇ ਆ। ਪਰ ਉੱਥੇ ਜਦੋਂ ਮੈਂ ਰਾਜੇ ਵੜਿੰਗ ਦੀ ਜਦੋਂ ਕੁਆਲੀਫਿਕੇਸ਼ਨ ਦੇਖੀ ਤੇ ਰਾਜਾ ਵੜਿੰਗ ਦਸਵੀਂ ਪਾਸ ਆ। ਸੋ ਮੈਂ ਫਿਰ ਇਹੀ ਅੰਦਾਜ਼ਾ ਲਾਇਆ ਕਿ ਜਿਹੜਾ ਬੰਦਾ ਦਸਵੀਂ ਨਹੀਂ ਪਾਸ ਜਿਹਨੇ ਕੀਤੀ, ਉਹਦਾ ਸੋਚਣ ਦਾ ਸਤਰ ਚਾਹੇ ਉਹ ਕਿੱਡਾ ਵੱਡਾ ਵੀ, ਚਾਹੇ ਉਹ ਪ- ਪੰਜਾਬ ਕਾਂਗਰਸ ਨੇ ਪ੍ਰਧਾਨ ਵੀ ਲਾਤਾ ਆ, ਚਾਹੇ ਉਹ ਐਮਪੀ ਵੀ ਆ, ਪਰ ਉਹਦਾ ਸੋਚਣ ਦਾ ਸਤਰ ਜਿਹੜਾ ਆ ਉਹ ਛੋਟਾ ਆ, ਜਿਸ ਕਾਰਨ ਉਹ ਅਜਿਹੀਆਂ ਜਿਹੜੀਆਂ ਆ ਗਲਤ ਗੱਲਾਂ ਕਰ ਰਿਹਾ ਆ। ਔਰ ਜਦੋਂ ਬੰਦੇ ਦਾ ਅੰਤ ਨੇੜੇ ਹੁੰਦਾ ਆ ਤੇ ਜਿਹੜਾ ਪ੍ਰਮਾਤਮਾ ਆ ਉਹਦੀ ਮੱਤ ਮਾਰ ਦਿੰਦਾ ਆ। ਇਸੇ ਤਰ੍ਹਾਂ ਰਾਜੇ ਵੜਿੰਗ ਦੀ ਜਿਹੜੀ ਮੱਤ ਆ ਉਹ ਪ੍ਰਮਾਤਮਾ ਨੇ ਮਾਰ ਦਿੱਤੀ ਆ, ਜਿਹਦੇ ਕਾਰਨ ਉਹ ਅਜਿਹੀਆਂ ਗੱਲਾਂ ਜਿਹੜਾ ਆ ਕਰ ਰਿਹਾ ਆ। ਔਰ ਇਹ- ਇਹੋ ਜਿਹੇ ਬਿਆਨ ਤੋਂ ਬਾਅਦ, ਇਹੋ ਜਿਹੇ ਜਾਤੀਵਾਦੀ ਮਾਨਸਿਕਤਾ ਵਾਲੇ ਬਿਆਨ ਤੋਂ ਬਾਅਦ ਰਾਜਾ ਵੜਿੰਗ ਔਰ ਕਾਂਗਰਸ ਇਹ ਭੁੱਲ ਜਾਵੇ ਕਿ ਪੰਜਾਬ ਦੇ ਵਿੱਚ ਕਦੇ ਉਹ ਆਪਣੀ ਸਰਕਾਰ ਬਣਾ ਪਾਏਗੀ।